ਤੇ ਕਹਿੰਦਾ ਆਨੰਦ ਵੀ ਆਉਣਾ ਚਾਹੀਦਾ ਤੇ ਕੰਮ ਮੈਂ ਬੁੱਧੀ ਨਾਲ ਹੀ ਕਰਨਾ, ਸਿਰਫ ਦਿਮਾਗ ਨਾਲ, ਸੋਚ ਸ਼ਕਤੀ ਵਿੱਚ। ਕੱਲ੍ਹ ਹੀ ਮੈਨੂੰ ਇੱਕ ਸੱਜਣ ਨੇ ਕਿਹਾ ਕਿ ਬਾਣੀ ਤਾਂ ਪੜ੍ਹਨੇ, ਅਰਥ ਨਹੀਂ ਆਉਂਦੇ, ਕੋਈ ਫਾਇਦਾ ਨਹੀਂ। ਤੇ ਸਾਡੇ ਗਿਆਨੀ ਜੀ ਨੇ ਰੋਕ ਦਿੱਤਾ ਹੈ, ਕਹਿੰਦੇ ਅਰਥ ਨਹੀਂ ਆਉਂਦੇ, ਬਾਣੀ ਪੜ੍ਹਨੀ ਬੰਦ ਕਰ ਦਿਓ, ਕੀ ਫਾਇਦਾ ਹੈ। ਫਿਰ ਕਹਿੰਦੇ ਆਨੰਦ ਨਹੀਂ ਆਉਂਦਾ, ਇਹ ਰੋਕਿਆ ਗਿਆ। ਬੜਿਆਂ ਨੇ ਕਿਹਾ ਮੈਨੂੰ ਵੀ ਸਾਡੇ ਜਿਹੜੇ ਕਥਾਵਾਚਕ ਨੇ ਉਹਨਾਂ ਨੇ ਕਿਹਾ ਵੀ ਸਮਝ ਨਹੀਂ ਆਉਂਦੀ ਬਾਣੀ, ਨਾ ਪੜ੍ਹੋ, ਛੱਡੋ ਪਰੇ, ਕੀ ਲੋੜ ਹੈ। ਮੈਂ ਕਿਹਾ ਵੀ ਇੱਕ ਦੋ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਉਂਦੀਆਂ। ਇੱਕ ਪਾਸੇ ਤੁਸੀਂ ਮੰਗਦੇ ਹੋ ਆਨੰਦ, ਆਨੰਦ ਜਿਹੜਾ ਬੁੱਧੀ ਦੇ ਤਲ ਤੇ ਕਦੀ ਆਉਂਦਾ ਹੀ ਨਹੀਂ। ਜਿਹੜਾ ਬੰਦਾ ਸੋਚ ਮੰਡਲ ਵਿੱਚ ਫਸਿਆ ਰਵੇ ਨਾ, ਉੱਥੇ ਆਨੰਦ ਦੀ ਸੰਭਾਵਨਾ ਨਹੀਂ, ਉੱਥੇ ਸਮਝਣਾ ਹੈ। ਜਿੱਥੇ ਤੁਸੀਂ ਚੀਜ਼ਾਂ ਪੜ੍ਹਦੇ ਹੋ, ਸਮਝਦੇ ਹੋ, ਉਹਨਾਂ ਦਾ ਮੁਤਾਲਿਆ ਕੀਤਾ ਜਾਂਦਾ ਹੈ, ਉਹਨਾਂ ਤੇ ਫੈਸਲੇ ਕੀਤੇ ਜਾਂਦੇ, ਉੱਥੇ ਕਹੋ ਵੀ ਆਨੰਦ ਦਾ ਹੁਲਾਰਾ ਆ ਜਾਏ, ਕਿਵੇਂ ਆਏਗਾ? ਨਹੀਂ ਆ ਸਕਦਾ ਉੱਥੇ। ਆਨੰਦ ਦਾ ਵਿਸ਼ਾ ਹਿਰਦਾ ਹੈ ਮਨੁੱਖ ਦਾ, ਭਾਵ ਦਸ਼ਾ ਹੈ। ਤਾਂ ਬਾਣੀ ਜਿਹੜੀ ਸਿੱਖ ਨੇ ਪੜ੍ਹਨੀ ਹੈ, ਜੇ ਜਪਜੀ ਸਾਹਿਬ ਵਿੱਚੋਂ 2-4 ਤੁਕਾਂ ਵਿੱਚ ਅਰਥ ਭਾਵ ਵਿੱਚ ਚਲਾ ਜਾਏ ਤੇ ਬਹੁਤ ਹੈ, ਬਾਕੀ ਤੇ ਬਾਣੀ ਜਪਣੀ ਹੈ। ਬਾਣੀ ਨੂੰ ਜਪੋ ਔਰ ਉਸ ਬਾਣੀ ਦੀ ਜਿਹੜੀ ਆਵਾਜ਼ ਆ ਰਹੀ ਹੈ, ਉਹਦੀ ਜਿਹੜੀ ਧੁਨ ਉੱਠ ਰਹੀ ਹੈ, ਉਹਨੂੰ ਪਿਆਰ ਕਰੋ, ਉਹਨੂੰ ਸੁਣੋ। ਹੁਣ ਮੈਂ ਵੀ ਨਹੀਂ ਕਹਾਂਗਾ ਵੀ ਉਹਨੂੰ ਸੁਣੋ, ਉਹਨੂੰ ਪਿਆਰ ਕਰੋ, ਕਿਉਂਕਿ ਜਦੋਂ ਪਿਆਰ ਕਰੋਗੇ ਸੁਣੀ ਆਪੇ ਜਾਏਗੀ, ਉਹ ਬਾਅਦ ਵਾਲੀ ਚੀਜ਼ ਹੈ। ਸਾਰੇ ਜਪਜੀ ਸਾਹਿਬ ਵਿੱਚੋਂ ਇੱਕ ਪੌੜੀ ਦੇ 2-4 ਤੁਕਾਂ ਦੇ ਅਰਥ ਆ ਜਾਣ ਤੇ ਸਮਝ ਲੈਣਾ, ਕੋਈ ਪਾਪ ਨਹੀਂ ਅਰਥ ਸਮਝਣਾ। ਪਰ ਇੱਕ ਗੱਲ ਚੇਤੇ ਰੱਖਣਾ, ਜੇ ਸਮਝ ਸਮਝ ਕੇ ਬਾਣੀ ਪੜ੍ਹਦੇ ਰਹੇ, ਆਨੰਦ ਦੀ ਇੱਛਾ ਨਾ ਕਰਨਾ, ਨਹੀਂ ਆਵੇਗਾ। ਕਿਉਂਕਿ ਜਿੰਨਾ ਚਿਰ ਸਮਝ ਚੱਲਦੀ ਹੈ ਆਨੰਦ ਰੁਕਿਆ ਰਹਿੰਦਾ, ਆਨੰਦ ਨਹੀਂ ਉੱਥੇ ਆਏਗਾ। ਜੇ ਅਰਥ ਪੜ੍ਹਨੇ ਨੇ ਤੇ ਬਾਣੀ ਜਪਣ ਤੋਂ, ਨਿਤਨੇਮ ਤੋਂ ਵੱਖਰੇ ਪੈ ਕੇ ਪੜ੍ਹਨੇ ਦੇਣੇ, ਟੀਕੇ ਦੇ ਵਿੱਚੋਂ ਵੀ ਇਸ ਤੁਕ ਦੇ ਅਰਥ ਕੀ ਨੇ, ਇਹਦੇ ਕੀ ਅਰਥ ਬਣਦੇ ਨੇ। ਮਾੜੇ ਨਹੀਂ, ਮੈਂ ਨਹੀਂ ਕਹਿ ਰਿਹਾ ਵੀ ਅਰਥ ਆਉਣੇ ਨਹੀਂ ਚਾਹੀਦੇ, ਅਰਥ ਪੜ੍ਹ ਲੈਣੇ, ਪਰ ਨਿਤਨੇਮ ਤੋਂ ਵੱਖਰੇ ਬਹਿ ਕੇ ਪੜ੍ਹਨਾ। ਹੁਣ ਕਈ ਸੱਜਣ ਕਹਿੰਦੇ ਨੇ ਅਸੀਂ ਟੀਕੇ ਤੋਂ ਪਾਠ ਕਰਨੇ ਆ ਜਿੱਥੇ ਅਰਥ ਨਾਲ ਲਿਖੇ ਹੋਏ ਨੇ, ਤੇ ਬਾਅਦ ਵਿੱਚ ਕਹਿੰਦੇ ਆਨੰਦ ਨਹੀਂ ਆਉਂਦਾ। ਮੈਂ ਕਿਹਾ ਦੋਵਾਂ ਦਾ ਜੋੜ ਹੀ ਕੋਈ ਨਹੀਂ ਹੈ। ਜਾਂ ਤੇ ਤੁਸੀਂ ਵਿੱਦਿਆ ਪੜ੍ਹੋ ਜਾਂ ਆਨੰਦ ਦੀ ਮੰਗ ਕਰੋ, ਇੱਕ ਹੀ ਕੰਮ ਹੈ। ਉਹਦਾ ਟਾਈਮ ਵੱਖਰਾ ਹੋਣਾ ਚਾਹੀਦਾ ਜਿਹਦੇ ਵਿੱਚ ਬਾਣੀ ਦੇ ਅਰਥ ਸਮਝੇ ਜਾਂਦੇ ਨੇ, ਉਹ ਇੱਕ ਵੱਖਰਾ ਵਿਸ਼ਾ ਹੈ।
ਜਦੋਂ ਉਹ ਅਰਥ ਪੜ੍ਹ ਲਏ ਜਾਣ, ਜਦੋਂ ਤੁਸੀਂ ਆਪਣੇ ਗੁਰੂ ਨਾਲ ਗਲਵੱਕੜੀ ਪਾਉਣੀ, ਉੱਥੇ ਅਰਥ ਨਾ ਵਿੱਚ ਲੈ ਕੇ ਆ ਜਾਣਾ। ਇੱਥੇ ਮੰਝ ਨਾ ਸਮਾਵਹੀ ਜੇ ਗਲ ਪਹਿਰਾਂ ਹਾਰ, ਜਦੋਂ ਮਿਲਾਪ ਹੈ ਉੱਥੇ ਤੇ ਹਾਰ ਵੀ ਨਹੀਂ ਚੱਲਦਾ ਗਲੇ ਦਾ, ਉਹ ਵੀ ਚੁੱਭਦਾ। ਉੱਥੇ ਅਰਥ ਅੜ ਗਿਆ ਵਿੱਚ ਆ ਕੇ, ਉੱਥੇ ਦਿਮਾਗ ਅੜ ਗਿਆ, ਕਿਵੇਂ ਹੋ ਸਕਦਾ? ਇਸ ਕਰਕੇ ਕੁਝ ਚੀਜ਼ਾਂ ਦੇ ਫੈਸਲੇ ਅਸੀਂ ਬਿਨਾਂ ਸੋਚਣ ਸਮਝਣ ਤੋਂ ਬੜੇ ਵੱਡੇ ਸਾਨੂੰ ਗਲਤ ਕਰ ਦਿੱਤੇ ਨੇ। ਬੜੇ ਲੋਕ ਬਾਣੀ ਪੜ੍ਹਨ ਤੋਂ ਹਟ ਗਏ, ਕਹਿੰਦੇ ਉਹਨਾਂ ਨੇ ਰੋਕ ਦਿੱਤਾ, ਸਮਝ ਨਹੀਂ ਆਉਂਦੀ, ਪੜ੍ਹੋ ਹੀ ਨਾ। ਬਾਣੀ ਜਿੱਥੇ ਗਿਆਨ ਹੈ ਉੱਥੇ ਗੁਰੂ ਵੀ ਹੈ, ਖਿਆਲ ਰੱਖਣਾ। ਗੁਰੂ ਕੱਲਾ ਸਮਝਾਉਣ ਵਾਸਤੇ ਨਹੀਂ ਹੁੰਦਾ, ਗੁਰੂ ਨੂੰ ਪਿਆਰ ਵੀ ਕੀਤਾ ਜਾਂਦਾ ਹੈ, ਗੁਰੂ ਨਾਲ ਸਾਂਝ ਵੀ ਪਾਈ ਜਾਂਦੀ ਹੈ, ਉਹਦੇ ਨਾਲ ਸੰਬੰਧਿਤ ਹੋਇਆ ਜਾਂਦਾ ਹੈ। ਇਸ ਕਰਕੇ ਬਾਣੀ ਜਪਣ ਦੇ ਅਰਥ ਬਾਣੀ ਸਮਝਣਾ ਨਹੀਂ ਹੁੰਦਾ ਬਿਲਕੁਲ। ਉਹਦੇ ਲਈ ਵੱਖਰਾ ਸਮਾਂ ਰੱਖੋ, ਟੀਕਾ ਪੜ੍ਹੋ, ਹੋਰ ਕੁਝ ਕਰੋ। ਹਾਂ, ਜੇ ਉਹ ਸਮਝਦਿਆਂ ਸਮਝਦਿਆਂ, ਅਰਥ ਪੜ੍ਹਦਿਆਂ ਪੜ੍ਹਦਿਆਂ ਬੁੱਧੀ ਅੰਦਰੋਂ ਜਵਾਬ ਦੇ ਜਾਏ ਵੀ ਤੂੰ ਕਿੰਨਾ ਮਹਾਨ ਹੈ, ਤੂੰ ਕਿੰਨਾ ਵੱਡਾ ਹੈ, ਤੇ ਬੁੱਧੀ ਨੂੰ ਵੀ ਛੱਡ ਦੇਣਾ ਤੇ ਅਰਥਾਂ ਨੂੰ ਵੀ ਛੱਡ ਕੇ ਉਹ ਜਿਹੜਾ ਪਿਆਰ ਬਣਿਆ ਉਹਦੇ ਨਾਲ ਸਾਂਝ ਪਾ ਦੇਣਾ, ਫਿਰ ਗੱਲ ਸ਼ੁਰੂ ਹੋ ਜਾਏਗੀ। ਇਸ ਕਰਕੇ ਅਸੀਂ ਬਹੁਤ ਜਕੜੇ ਗਏ, ਬਹੁਤ ਫਸ ਗਏ ਹਾਂ ਤਰਕਾਂ ਵਿਤਰਕਾਂ ਵਿੱਚ, ਗਿਆਨਾਂ ਵਿਗਿਆਨਾਂ ਵਿੱਚ। ਇਹਦੇ ਅਰਥ ਇਹ ਕਿਉਂ ਹੋ ਗਏ? ਮਨ ਸਮਝਾਵਣ ਕਾਰਨ ਕਛੁਅਕ ਪੜੀਐ ਗਿਆਨ। ਜਿਹੜਾ ਪੜ੍ਹਨ ਵਾਲਾ ਗਿਆਨ ਹੈ ਉਹ ਕਛੁਅਕ ਥੋੜਾ ਜਿਹਾ ਹੋਣਾ ਚਾਹੀਦਾ। ਜਿਵੇਂ ਸਬਜ਼ੀ ਵਿੱਚ ਪਾਇਆ ਹੋਇਆ ਨਮਕ ਲੂਣ ਹੈ, ਜੇ ਜ਼ਿਆਦਾ ਪਾ ਦਿੱਤਾ ਬੇਕਾਰ ਹੋ ਜਾਏਗੀ। ਬਹੁਤਾ ਗਿਆਨ ਨਹੀਂ ਚਾਹੀਦਾ ਉੱਥੇ। ਔਰ ਫਿਰ ਉਹ ਗਿਆਨ ਇੰਨਾ ਤੰਗ ਕਰਦਾ ਹੈ, ਇੱਕ ਵਾਰੀ ਸਬਜ਼ੀ ਵਿੱਚ ਲੂਣ ਪੈ ਜਾਏ ਨਾ ਬਹੁਤਾ, ਅਸੀਂ ਇੱਕ ਤਰੀਕਾ ਵਰਤਨੇ ਆ ਵੀ ਸਬਜ਼ੀ ਵਿੱਚ ਨਮਕ ਬਹੁਤਾ ਪੈ ਗਿਆ, ਹੁਣ ਇਹਦੇ ਵਿੱਚ ਕਹਿੰਦੇ ਥੋੜੀ ਜਿਹੀ ਫਿੱਕੀ ਸਬਜ਼ੀ ਪਾ ਦਿਓ ਹੋਰ। ਬੰਦੇ ਨੂੰ ਲੱਗਦਾ ਵੀ ਨਮਕ ਘਟ ਗਿਆ, ਘਟਿਆ ਨਹੀਂ ਹੁੰਦਾ, ਉਹ ਸਬਜ਼ੀ ਵਿੱਚ ਜਿੰਨੀ ਡੋਜ਼ ਗਈ ਉਹ ਤੇ ਉੱਥੇ ਪਈ ਹੋਈ ਹੈ, ਲੱਗਦਾ ਫਿੱਕਾ ਸਿਰਫ, ਉਹ ਘਟਿਆ ਨਹੀਂ ਹੈ। ਉਹ ਤਾਂ ਤੁਹਾਨੂੰ ਖਾਣਾ ਹੀ ਪਏਗਾ, ਜਾਂ ਤੇ ਉਹਨੂੰ ਸਬਜ਼ੀ ਨੂੰ ਕੱਢ ਦਿਓ ਵਿੱਚੋਂ। ਜਿਵੇਂ ਕਿਸੇ ਚਾਹ ਦੇ ਵਿੱਚ ਤੁਸੀਂ ਕਹੋ ਵੀ ਮਿੱਠਾ ਜ਼ਿਆਦਾ ਪੈ ਗਿਆ, ਹੁਣ ਅੱਧੀ ਗਲਾਸੀ ਪਾਣੀ ਦੀ ਪਾ ਦਿਓ, ਬੰਦਾ ਬੜਾ ਖੁਸ਼ ਹੁੰਦਾ ਜੀ ਹੁਣ ਠੀਕ ਹੋ ਗਈ, ਫਿੱਕੀ ਹੋ ਗਈ। ਫਿੱਕੀ ਨਹੀਂ ਹੋਈ, ਉਹ ਜਿੰਨਾ ਮਿੱਠਾ ਹੈ ਸੀ ਉਹਦੇ ਵਿੱਚ ਹੀ ਉਹ ਨਿਕਲਿਆ ਥੋੜੀ ਹੈ, ਉਨੀ ਡੋਜ਼ ਵੱਧ ਗਈ ਚਾਹ ਦੀ ਤੇ ਮਿੱਠਾ ਤਾਂ ਉਹ ਸਾਰਾ ਵਿੱਚ ਹੈ। ਬੰਦੇ ਦਾ ਤਰੀਕਾ ਪਾਪ ਛੱਡਣ ਦਾ, ਉਹ ਕਹਿੰਦਾ ਮੈਂ ਝੂਠ ਛੱਡ ਦਿੱਤਾ ਹੈ, ਝੂਠ ਛੱਡਿਆ ਨਹੀਂ, ਲੰਮਾ ਕਰ ਦਿੱਤਾ, ਵੱਡਾ ਕਰ ਦਿੱਤਾ।
ਝੂਠ ਓਨਾ ਚਿਰ ਨਹੀਂ ਸੱਚ ਛੁੱਟਦਾ ਜਿੰਨਾ ਚਿਰ ਆਦ ਸੱਚ ਨਾਲ ਸਾਂਝ ਨਾ ਪਵੇ, ਜੋ ਸਦਾ ਕਾਇਮ ਰਹਿਣ ਵਾਲਾ ਹੈ। ਸੱਚ ਦੇ ਅਰਥ ਸੱਚ ਬੋਲਣਾ ਨਹੀਂ ਕੱਲਾ, ਸੱਚ ਦੇ ਅਰਥ ਕਾਇਮ ਰਹਿਣ ਵਾਲੀ ਨਾਮ ਦੀ ਅਵਸਥਾ ਹੈ। ਇਸ ਕਰਕੇ ਬਾਣੀ ਪੜ੍ਹਨ ਦਾ ਵਿਸ਼ਾ ਕੱਲੀ ਬੁੱਧੀ ਨਾਲ ਇਹਦਾ ਰਿਲੇਟਡ ਹੋਣਾ ਸੰਪੂਰਨਤਾ ਨਹੀਂ, ਥੋੜਾ ਚਿਰ ਹੈ। ਤਾਂ ਬੁੱਧ ਦਾ।